ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡਾ ਇੱਕ ਵਾਰ ਫਿਰ ਤੋਂ ਨਵੀਂ ਵੀਡੀਓ ਦੇ ਵਿੱਚ। ਗੱਲ ਅਗਲੇ ਬਹੱਤਰ ਘੰਟਿਆਂ ਦੀ ਕਰਾਂਗੇ, ਮੌਸਮ ਪੰਜਾਬ ਅਤੇ ਨਾਲ ਲੱਗਦੇ ਖੇਤਰਾਂ ਦਾ ਆਉਂਦੇ ਤਿੰਨ ਦਿਨਾਂ ਦੇ ਵਿੱਚ ਕਿਵੇਂ ਦਾ ਰਹਿ ਸਕਦਾ ਜੀ, ਇਹ ਤੁਹਾਡੇ ਨਾਲ ਜਿਹੜੀ ਆ ਗੱਲਬਾਤ ਇਸ ਵੀਡੀਓ ਦੇ ਵਿੱਚ ਤੁਹਾਡੇ ਨਾਲ ਸਾਂਝੀ ਕਰਾਂਗੇ। ਸੈਟੇਲਾਈਟ ਤਸਵੀਰਾਂ ਇਸ ਵੇਲੇ ਦੀਆਂ ਲਾਈਵ ਤਾਜ਼ਾ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਲਗਭਗ ਰਾਤ ਦੇ ਅੱਠ ਵਜੇ ਚੱਲੇ ਆ, ਗਿਆਰਾਂ ਜਨਵਰੀ ਦੀ ਰਾਤ ਹੈ। ਅੱਜ ਦਿਨ ਸਵੇਰ ਵੇਲੇ ਦਾ ਕਾਫੀ ਠੰਡਾ ਸੀ, ਤਾਂ ਸੰਘਣੀ ਧੁੰਦ ਬਹੁਤੇ ਖੇਤਰਾਂ ਦੇ ਵਿੱਚ ਛਾਈ ਹੋਈ ਸੀ ਗਰਾਊਂਡ ਲੈਵਲ 'ਤੇ। ਜਿਵੇਂ ਜਿਵੇਂ ਦਸ ਗਿਆਰਾਂ ਵੱਜਦੇ ਨੇ ਸਵੇਰ ਦੇ ਅਤੇ ਧੁੱਪ ਜਿਹੜੀ ਆ ਬਹੁਤੇ ਖੇਤਰਾਂ ਦੇ ਵਿੱਚ ਅੱਜ ਲੱਗੀ ਵੀ ਹੈ। ਕੱਲ੍ਹ ਮਾਲਵੇ ਦੇ ਪੱਛਮੀ ਖੇਤਰਾਂ ਦੇ ਵਿੱਚ, ਮਾਝਾ ਖੇਤਰ ਵੱਲ ਧੁੱਪ ਨਹੀਂ ਲੱਗੀ ਸੀ, ਪਰ ਅੱਜ ਸ਼ਾਮ ਹੁੰਦੇ ਹੁੰਦੇ ਜੋ ਅਪਡੇਟਸ ਆਈਆਂ ਕਿ ਬਹੁਤੇ ਖੇਤਰਾਂ ਦੇ ਵਿੱਚ ਅੱਜ ਧੁੱਪ ਲੱਗ ਚੁੱਕੀ ਸੀ, ਜਿਹਦੇ ਨਾਲ ਪਾਰਾ ਜਿਹੜਾ ਆ ਦਿਨਾਂ ਦਾ ਥੋੜ੍ਹਾ ਜਿਹਾ ਤਾਹਾਂ ਨੂੰ ਚੜ੍ਹਿਆ। ਜੇਕਰ ਅੱਜ ਦੀ ਆਪਾਂ ਗੱਲ ਕਰਦੇ ਹਾਂ ਟੈਂਪਰੇਚਰ ਦੀ, ਦਿਨਾਂ ਦੇ ਸੋਲਾਂ ਦਸ਼ਮਲਵ ਚਾਰ ਡਿਗਰੀ ਦੇ ਨਾਲ ਲੁਧਿਆਣਾ ਜ਼ਿਲ੍ਹਾ ਸਭ ਤੋਂ ਗਰਮ ਖੇਤਰ ਦਰਜ ਹੋਇਆ ਅਤੇ ਟੈਂਪਰੇਚਰ ਜਿਹੜੇ ਉਹ ਲੈ ਕੇ ਚੌਦਾਂ ਤੋਂ ਲੈ ਕੇ ਸੋਲਾਂ ਦੇ ਵਿਚਕਾਰ ਬਹੁਤੇ ਖੇਤਰਾਂ ਦੇ ਵਿੱਚ ਦਰਜ ਹੋਏ, ਇੱਕ ਦੋ ਡਿਗਰੀ ਦਾ ਇਜ਼ਾਫਾ ਇਹਨਾਂ ਦੇ ਵਿੱਚ ਹੋਇਆ। ਉੱਥੇ ਹੀ ਸਤਾਰਾਂ ਦਸ਼ਮਲਵ ਤਿੰਨ ਡਿਗਰੀ ਦੇ ਨਾਲ ਭਿਵਾਨੀ ਜ਼ਿਲ੍ਹਾ ਹਰਿਆਣੇ ਦਾ ਸਭ ਤੋਂ ਗਰਮ ਖੇਤਰ ਦਰਜ ਹੋਇਆ, ਤੇਰਾਂ ਚੌਦਾਂ ਤੋਂ ਲੈ ਕੇ ਸਤਾਰਾਂ ਦੇ ਵਿਚਕਾਰ ਉੱਥੇ ਵੀ ਟੈਂਪਰੇਚਰ ਹਰਿਆਣੇ ਦੇ ਚੱਲ ਰਹੇ ਸਨ। ਸੋ ਅੱਜ ਧੁੱਪ ਲੱਗਣ ਕਰਕੇ ਇਹਨਾਂ ਦੇ ਵਿੱਚ ਇੱਕ ਦੋ ਡਿਗਰੀ ਦਾ ਵਾਧਾ ਦਰਜ ਕੀਤਾ ਗਿਆ। ਅੱਜ ਦੀ ਰਾਤ ਦੇ ਜੋ ਟੈਂਪਰੇਚਰ ਹੋਣਗੇ ਉਹ ਤਿੰਨ ਚਾਰ ਤੋਂ ਲੈ ਕੇ ਹੋ ਸਕਦਾ ਕਿਤੇ ਕਿਤੇ ਮਾਈਨਸ 'ਚ ਵੀ ਜਾਣ, ਕਿਉਂਕਿ ਉੱਪਰਲੇ ਪੱਧਰ 'ਤੇ ਧੁੰਦ ਇਸ ਵੇਲੇ ਨਹੀਂ ਹੈ। ਕੋਹਰਾ ਪੈਣ ਦੇ ਆਸਾਰ ਜ਼ਬਰਦਸਤ ਹੋਣਗੇ, ਕਿਉਂਕਿ ਅੱਜ ਧੁੱਪ ਲੱਗੀ ਹੈ ਅਤੇ ਕੱਲ੍ਹ ਤੜਕੇ ਸਵੇਰੇ ਬਹੁਤੇ ਖੇਤਰਾਂ ਦੇ ਵਿੱਚ ਕੋਹਰਾ ਵੇਖਣ ਨੂੰ ਮਿਲੇਗਾ। ਇੱਥੇ ਗੱਲ ਪੁਆਧ ਅਤੇ ਕੇਂਦਰੀ ਮਾਲਵੇ ਤੱਕ ਨਹੀਂ, ਕੁਛ ਹੋ ਸਕਦਾ ਇੱਧਰ ਪੱਛਮੀ ਖੇਤਰਾਂ ਵੱਲ ਵੀ ਕੋਹਰਾ ਪੈਣ ਦੇ ਆਸਾਰ ਬਣਦੇ ਜਾਪ ਰਹੇ ਨੇ। ਧੁੰਦ ਜਿਹੜੀ ਆ ਸਵੇਰ ਵੇਲੇ ਫਿਰ ਤੋਂ ਜਿਹੜੀ ਵੱਡੇ ਪੱਧਰ 'ਤੇ ਹੋ ਸਕਦੀ ਹੈ, ਪਰ ਧੁੱਪ ਲੱਗਣ ਦੇ ਵੀ ਆਸਾਰ ਹੋਣਗੇ ਕੱਲ੍ਹ ਵੀ, ਪਰਸੋਂ ਵੀ। ਜੇਕਰ ਕੱਲ੍ਹ ਅਤੇ ਪਰਸੋਂ ਦੇ ਦਿਨ ਦੇ ਮੌਸਮ ਦੀ ਗੱਲ ਕਰਦੇ ਹਾਂ ਤਾਂ ਕੱਲ੍ਹ ਉੱਚੇ ਬੱਦਲ ਆ ਜਿਹੜੇ ਲੰਘਣ ਦੇ ਆਸਾਰ ਹੋਣਗੇ। ਹਾਲਾਂਕਿ ਉੱਚੇ ਬੱਦਲ ਅੱਜ ਰਾਤ ਨੂੰ ਹੀ ਐਂਟਰੀ ਮਾਰ ਜਾਣਗੇ ਪੰਜਾਬ ਅਤੇ ਇੱਧਰ ਰਾਜਸਥਾਨ ਵਾਲੇ ਪਾਸਿਓਂ, ਅਤੇ ਉੱਪਰਲੇ ਪੱਧਰ 'ਤੇ ਯਾਨੀ ਕਿ ਚਾਰ ਪੰਜ ਕਿਲੋਮੀਟਰ ਦੀ ਉਚਾਈ 'ਤੇ ਬੱਦਲ ਲੰਘਣਗੇ, ਜਿਹਦੇ ਨਾਲ ਜੇਕਰ ਧੁੱਪ ਲੱਗਦੀ ਵੀ ਹੈ ਤਾਂ ਮੱਠੀ ਟਾਈਪ ਦੀ ਲੱਗੇਗੀ, ਉਹਦਾ ਬਹੁਤਾ ਨਿੱਘ ਮਹਿਸੂਸ ਨਹੀਂ ਹੋਵੇਗਾ। ਕੱਲ੍ਹ ਸ਼ਾਮ ਤੱਕ ਇਹ ਬੱਦਲਵਾਈ ਜਿਹੜੀ ਕੂਚ ਕਰ ਜਾਣੀ ਆ ਪੰਜਾਬ ਦੇ ਵਿੱਚੋਂ, ਹਰਿਆਣਾ, ਰਾਜਸਥਾਨ ਦੇ ਵਿੱਚੋਂ, ਜਿਹਦੇ ਨਾਲ ਕੱਲ੍ਹ ਹੋ ਸਕਦਾ ਦਿਨਾਂ ਦੇ ਟੈਂਪਰੇਚਰ ਇੱਕ ਦੋ ਡਿਗਰੀ ਹੇਠਾਂ ਆ ਸਕਦੇ ਨੇ, ਪਰ ਰਾਤਾਂ ਦੇ ਟੈਂਪਰੇਚਰ ਜਿਹੜੇ ਆ ਠੰਡੇ ਹੁੰਦੇ ਜਾਣਗੇ। ਹੋ ਸਕਦਾ ਅੱਜ ਦੀ ਰਾਤ ਦੇ ਜਿਹੜੇ ਟੈਂਪਰੇਚਰ ਹੋਣ ਉਹ ਕਿਤੇ ਕਿਤੇ ਜ਼ੀਰੋ ਡਿਗਰੀ 'ਤੇ ਵੀ ਆ ਸਕਦੇ ਨੇ, ਜਾਂ ਇੱਕ ਡਿਗਰੀ ਦੇ ਆਸ-ਪਾਸ ਕੋਈ ਜ਼ਿਲ੍ਹਾ ਐਸਾ ਹੋ ਸਕਦਾ ਜਿੱਥੇ ਇੱਕ ਡਿਗਰੀ ਵੀ ਟੈਂਪਰੇਚਰ ਦਰਜ ਹੋ ਸਕਦਾ। ਸੋ ਆਉਂਦੇ ਜਿਹੜੇ ਤਿੰਨ ਦਿਨ ਨੇ, ਫਿਲਹਾਲ ਮੀਂਹ ਵਾਲੇ ਪੱਖ ਤੋਂ ਮੌਸਮ ਸਾਫ਼ ਹੈ, ਖੁਸ਼ਕ ਹੈ, ਯਾਨੀ ਕਿ ਲੋਹੜੀ ਦੇ ਤਿਉਹਾਰ ਮੌਕੇ ਬਹੁਤੇ ਖੇਤਰਾਂ ਤੱਕ ਮੌਸਮ ਖੁਸ਼ਕ ਅਤੇ ਸਾਫ਼ ਰਹਿੰਦਾ ਜਾ ਰਿਹਾ, ਪਰ ਲੋਹੜੀ ਦੇ ਤਿਉਹਾਰ ਮੌਕੇ ਧੁੰਦ ਜਿਹੜੀ ਹੈ ਉੱਪਰਲੇ ਪੱਧਰ 'ਤੇ ਛਾ ਸਕਦੀ ਹੈ ਅਤੇ ਧੁੱਪ ਲੱਗਣ ਦੇ ਆਸਾਰ ਘੱਟ ਹੋਣਗੇ। ਪਰ ਹਾਲੇ ਵਿੱਚ ਇੱਕ ਦਿਨ ਬਾਕੀ ਹੈ, ਕੱਲ੍ਹ ਦੇ ਅਪਡੇਟ ਦੇ ਵਿੱਚ ਕਲੀਅਰ ਕਰ ਦਾਂਗੇ ਕਿ ਲੋਹੜੀ ਦੇ ਤਿਉਹਾਰ ਮੌਕੇ ਮੌਸਮ ਕਿੱਦਾਂ ਦਾ ਰਹਿ ਸਕਦਾ। ਫਿਲਹਾਲ ਮੀਂਹ ਦੇ ਆਸਾਰ ਕੋਈ ਨਹੀਂ ਹੈ ਜੀ, ਠੰਡ ਜ਼ੋਰਾਂ 'ਤੇ ਹੈ ਅਤੇ ਅਗਲੇ ਬਹੱਤਰ ਘੰਟੇ ਤਾਬੜਤੋੜ ਜਿਹੜੀ ਠੰਡ ਹੈ ਉਹ ਇਸੇ ਤਰ੍ਹਾਂ ਜਾਰੀ ਰਹਿਣ ਦੇ ਆਸਾਰ ਨੇ। ਸੀਤ ਲਹਿਰ ਵੀ ਆਪਣੇ ਜ਼ੋਰਾਂ 'ਤੇ ਹੈ, ਠੰਡੀਆਂ ਖੁਸ਼ਕ ਹਵਾਵਾਂ ਚੱਲ ਰਹੀਆਂ ਨੇ। ਇਹਨਾਂ ਦੇ ਵਿੱਚ ਆਉਂਦੇ ਦਿਨਾਂ ਦੇ ਵਿੱਚ ਹੋ ਸਕਦਾ ਇਹ ਹਵਾਵਾਂ ਦੀ ਰਫ਼ਤਾਰ ਥੋੜ੍ਹੀ ਮੱਠੀ ਪੈ ਜਾਏ, ਪਰ ਇਸ ਵੇਲੇ ਇਹ ਜਿਹੜੀਆਂ ਉੱਤਰ ਪੱਛਮ ਦੀਆਂ ਖੁਸ਼ਕ ਹਵਾਵਾਂ ਪਹਾੜਾਂ ਤੋਂ ਹੇਠਾਂ ਉਤਰਦੀਆਂ ਜਿਹੜੀਆਂ ਠੰਡੀਆਂ ਹਵਾਵਾਂ ਮੈਦਾਨਾਂ ਨੂੰ ਠਾਰ ਰਹੀਆਂ ਨੇ। ਹਰਿਆਣਾ ਦੇ ਵੀ ਬਹੁਤੇ ਖੇਤਰ ਅੱਜ ਇੱਕ ਦੋ ਡਿਗਰੀ ਟੈਂਪਰੇਚਰ ਤਾਹਾਂ ਨੂੰ ਗਿਆ, ਕਿਉਂਕਿ ਉੱਥੇ ਵੀ ਬਹੁਤੇ ਖੇਤਰਾਂ ਦੇ ਵਿੱਚ ਧੁੱਪ ਲੱਗ ਰਹੀ ਸੀ ਇਸ ਕਰਕੇ। ਸੋ ਅਲਰਟ ਜਿਹੜੇ ਹੈਗੇ ਨੇ ਉਹ ਯੈਲੋ ਅਲਰਟ ਮੌਸਮ ਵਿਭਾਗ ਨੇ ਧੁੰਦ ਨੂੰ ਲੈ ਕੇ ਜਾਰੀ ਕੀਤੇ ਹੋਏ ਨੇ। ਧੁੰਦਾਂ ਹਾਲੇ ਜਾਰੀ ਰਹਿਣਗੀਆਂ, ਪਰ ਧੁੱਪ ਵੀ ਲੱਗਣ ਦੇ ਆਸਾਰ ਹੋਣਗੇ। ਕੱਲ੍ਹ ਹਾਲਾਂਕਿ ਧੁੱਪ ਘੱਟ ਲੱਗਣ ਦੇ ਆਸਾਰ ਹੋਣਗੇ, ਪਰਸੋਂ ਧੁੱਪ ਜਿਹੜੀ ਹੈ ਉਹ ਬਹੁਤੇ ਖੇਤਰਾਂ ਦੇ ਵਿੱਚ ਫਿਰ ਤੋਂ ਲੱਗਣ ਦੇ ਆਸਾਰ ਜਾਪ ਰਹੇ ਨੇ। ਜੇਕਰ ਉੱਪਰਲੇ ਪੱਧਰ 'ਤੇ ਧੁੰਦ ਛਾਂਦੀ ਹੈ ਤਾਂ ਫਿਰ ਧੁੱਪ ਲੱਗਣ ਦੇ ਆਸਾਰ ਘੱਟ ਹੀ ਹੋਣਗੇ। ਜੇਕਰ ਏਅਰ ਕੁਆਲਿਟੀ ਦੀ ਗੱਲ ਕਰਦੇ ਹਾਂ, ਡੇਢ ਸੌ ਤੋਂ ਲੈ ਕੇ ਦੋ ਸੌ ਦੇ ਵਿਚਕਾਰ ਏਅਰ ਕੁਆਲਿਟੀ ਇੰਡੈਕਸ ਦਾ ਮੀਟਰ ਚੱਲਦਾ ਹੋਇਆ। ਹਾਲਾਂਕਿ ਹੁਣ ਇਸ ਵੇਲੇ ਕੋਈ ਬਹੁਤਾ ਮਾਇਨੇ ਨਹੀਂ ਰੱਖਦੀ ਇਹ ਗੱਲ ਕਿ ਏਅਰ ਕੁਆਲਿਟੀ ਕਿੰਨੇ ਲੈਵਲ 'ਤੇ ਹੈ, ਕਿਉਂਕਿ ਗੱਲ ਜੇਕਰ ਧੁੱਪ ਨਿਕਲ ਆਉਂਦੀ ਹੈ, ਉੱਤਰ ਪੱਛਮ ਦੀਆਂ ਖੁਸ਼ਕ ਹਵਾਵਾਂ ਚੱਲਦੀਆਂ ਨੇ, ਤਾਂ ਕਿਤੇ ਨਾ ਕਿਤੇ ਪ੍ਰਦੂਸ਼ਣ ਦੇ ਵਿੱਚ ਕਮੀ ਆਉਣੀ ਸ਼ੁਰੂ ਹੋ ਜਾਏਗੀ ਆਉਂਦੇ ਦਿਨਾਂ ਦੇ ਵਿੱਚ। ਫਿਲਹਾਲ ਠੰਡ ਤੋਂ ਬਚਣਾ ਜੀ, ਠੰਡ ਦੇ ਅਲਰਟ ਉਸੇ ਤਰ੍ਹਾਂ ਕਾਇਮ ਨੇ। ਧੰਨਵਾਦ।